ਫਿਰੋਜ਼ਪੁਰ ਦੇ ਵਿੱਚ ਤੇਜ਼ ਰਫ਼ਤਾਰ ਦੇ ਕਰਕੇ ਇੱਕ ਟਰੱਕ ਜਿਹੜਾ ਕੀ ਹੈ, ਉਹ ਫਿਰੋਜ਼ਪੁਰ ਛਾਉਣੀ ਦੇ ਬਾਬਾ ਸ਼ੇਰ ਸ਼ਾਹ ਵਲੀ ਚੌਂਕ ਦੇ ਕੋਲ ਉਹ ਦੁਰਘਟਨਾਗ੍ਰਸਤ ਹੋ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਸਵੀਰਾਂ ਰਾਹੀਂ ਦੇਖੋ, ਪਹਿਲਾਂ ਇਹ ਟਰੱਕ ਦੀ ਹਾਲਤ ਦੇਖੋ, ਕਿਸ ਤਰ੍ਹਾਂ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ ਔਰ ਸਮਾਨ ਜਿਹੜਾ ਟਰੱਕ ਚੋਂ ਬਾਹਰ ਆ ਚੁੱਕਾ ਹੋਇਆ ਹੈ ਔਰ ਸਮਾਨ ਜਿਹੜਾ ਬਾਹਰ ਡਿੱਗਿਆ, ਤੁਸੀਂ ਦੇਖ ਰਹੇ ਹੋ ਡਰਾਈਵਰ ਦੀ ਟੋਪੀ ਔਰ ਅੰਦਰਲਾ ਸਮਾਨ ਜਿਹੜਾ ਉਹ ਸੜਕ ਤੇ ਆ ਚੁੱਕਾ ਹੈ, ਸ਼ੀਸ਼ਾ ਬਿਲਕੁਲ ਚਕਨਾਚੂਰ ਹੋ ਚੁੱਕਾ ਹੈ। ਇਹ ਟਰੱਕ ਰਾਜਸਥਾਨ ਤੋਂ ਚੱਲਿਆ ਸੀ ਔਰ ਜਿਹੜਾ ਕਿ ਨਮਕ ਦੀਆਂ ਬੋਰੀਆਂ ਲੈ ਕੇ ਜਾ ਰਿਹਾ ਸੀਗਾ ਔਰ ਟਰੱਕ ਜਿਹੜਾ ਰਾਹਗੀਰ ਜਿਹੜੇ ਇੱਥੋਂ ਦੇ ਉਹ ਦੱਸ ਰਹੇ ਨੇ ਕਿ ਇਹ ਜਿਹੜਾ ਟਰੱਕ ਸੀਗਾ ਤੇਜ਼ ਰਫ਼ਤਾਰ ਕਰਕੇ ਹੀ ਪਲਟਿਆ ਹੈ। ਇਹ ਮੋੜ ਕੱਟਣ ਲੱਗਾ ਸੀ ਤੇਜ਼ ਰਫ਼ਤਾਰ ਨਾਲ ਔਰ ਜਿਹੜਾ ਉਹ ਬੈਲੈਂਸ ਨਹੀਂ ਬਣਿਆ, ਜਿਸ ਕਰਕੇ ਟਰੱਕ ਪਲਟ ਗਿਆ। ਪਰ ਮੰਦਭਾਗੀ ਜਿਹੜੀ ਖਬਰ ਇੱਥੇ ਘਟਨਾ ਇਹ ਵਾਪਰ ਗਈ ਹੈ ਕਿ ਇੱਥੇ ਇੱਕ ਰਾਹਗੀਰ ਜਿਹੜਾ ਸੀਗਾ ਉਹ ਟਰੱਕ ਦੇ ਨਾਲ ਚੱਲ ਰਿਹਾ ਸੀਗਾ ਔਰ ਉਸ ਰਾਹਗੀਰ ਦੀ ਇੱਥੇ ਮੌਤ ਹੋ ਜਾਂਦੀ ਹੈ ਟਰੱਕ ਦੇ ਬੋਰੀਆਂ ਦੇ ਥੱਲੇ ਆ ਕੇ। ਦੱਸਿਆ ਜਾ ਰਿਹਾ ਕਿ ਉਹ ਇੱਕ ਚਰਾਹਾ ਸੀ, ਜਿਹੜਾ ਗਾਵਾਂ ਗੂਵਾਂ ਜਿਹੜੀਆਂ ਉਹ ਚਰਾਉਂਦਾ ਸੀਗਾ, ਲੇਕਿਨ ਇੱਥੇ ਫਿਲਹਾਲ ਉਹ ਉਸ ਰਾਹ ਤੋਂ ਜਾ ਰਿਹਾ ਸੀਗਾ ਤੇ ਪਤਾ ਨਹੀਂ ਕਿਸ ਕਰਕੇ, ਹੁਣ ਪਤਾ ਉਹਦਾ ਲੱਗਣਾ ਹਲੇ ਬਾਕੀ ਹੈ। ਪਹਿਚਾਣ ਜਿਹੜੀ ਹੈ ਉਹ ਉਹਦੀ ਇਹ ਹੋਈ ਹੈ ਕਿ ਇੱਥੇ ਜਿਹੜੀ ਫਿਰੋਜ਼ਪੁਰ ਦੇ ਕੋਲ ਚੰਡੀਗੜ੍ਹ ਕਲੋਨੀ ਹੈ, ਉਹਦਾ ਰਹਿਣ ਵਾਲਾ ਸੀਗਾ ਤੇ ਉਹਦੀ ਮੌਤ ਜਿਹੜੀ ਹੈ ਹੋ ਚੁੱਕੀ ਹੈ। ਮੰਦਭਾਗੀ ਘਟਨਾ ਹੈ ਕਿ ਇੱਕ ਵਿਅਕਤੀ ਜਿਹੜੀ ਹੈ ਉਹਦੀ ਮੌਤ ਹੋ ਚੁੱਕੀ ਹੈ, ਪਰ ਡਰਾਈਵਰ ਜਿਹੜਾ ਹੈ ਉਹ ਹੱਲੇ ਸਿਵਲ ਹਸਪਤਾਲ ਦੇ ਵਿੱਚ ਉਹ ਹੈਗਾ। ਤੁਸੀਂ ਇਹ ਦੇਖੋ, ਆਹ ਜਿਹੜਾ ਚੌਂਕ ਹੈ, ਬਿਲਕੁਲ ਚੌਂਕ ਦੇ ਨੇੜੇ ਆ, ਬਿਲਕੁਲ ਦੇਖੋ ਭਾਸਕਰ ਚੌਂਕ ਹੈ ਜਿਹੜਾ, ਐਮਐਲ ਭਾਸਕਰ ਚੌਂਕ, ਜਿੱਥੇ ਕਿ ਨਾਲ ਹੀ ਡੀਸੀ ਦੀ ਰਿਹਾਇਸ਼ ਹੈਗੀ ਹੈ। ਬਾਬਾ ਸ਼ੇਰ ਸ਼ਾਹ ਵਲੀ ਚੌਂਕ ਜਿਹੜਾ ਉਹ ਪੈਂਦਾ ਹੈਗਾ, ਸਾਰਾਗੜ੍ਹੀ ਗੁਰਦੁਆਰਾ ਇਹ ਪੈਂਦਾ ਹੈਗਾ, ਇਹ ਚੌਂਕ ਹੈ। ਮੌਕੇ ਤੇ ਜਿਹੜੀ ਹੈ ਪੁਲਿਸ ਉਹ ਪਹੁੰਚ ਗਈ ਸੀਗੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਰਾਹਗੀਰਾਂ ਵੱਲੋਂ ਇਹ ਦੱਸਿਆ ਗਿਆ ਵੀ ਜਿਹੜਾ ਰਫ਼ਤਾਰ ਜਿਹੜੀ ਹੈ ਉਹ ਟਰੱਕ ਦੀ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਜਿਸ ਕਰਕੇ ਇਹ ਘਟਨਾ ਹੋ ਗਈ ਹੈ। ਅਸੀਂ ਗੱਲਬਾਤ ਰਾਹਗੀਰਾਂ ਨਾਲ ਵੀ ਕਰਾਂਗੇ, ਜਿਹੜੇ ਇੱਥੇ ਲੋਕ ਮੌਜੂਦ ਸੀਗੇ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪੁਲਿਸ ਜਿਹੜੀ ਮੌਕੇ ਤੇ ਪਹੁੰਚੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੁਣੇ ਹੁਣੇ ਮੈਂ ਐਸਐਸਪੀ ਮੈਡਮ ਸੌਮਿਆ ਮਿਸ਼ਰਾ ਜਿਹੜੇ ਨੇ ਉਹ ਵੀ ਇੱਥੋਂ ਹੋ ਕੇ ਗਏ ਨੇ ਤੇ ਗੱਲਬਾਤ ਕਰਨ ਦੀ ਉਹਨਾਂ ਦੀ ਕੋਸ਼ਿਸ਼ ਕਰਾਂਗੇ ਵੀ ਸ਼ਾਇਦ ਉਹਨਾਂ ਨਾਲ ਗੱਲਬਾਤ ਸਾਡੀ ਹੋ ਜਾਵੇ। ਪਰ ਮੰਦਭਾਗੀ ਜਿਹੜੀ ਘਟਨਾ ਉਹ ਇਹ ਹੈ ਕਿ ਇੱਥੇ ਫਿਲਹਾਲ ਜਿਹੜਾ ਇੱਕ ਬੰਦੇ ਦੀ ਮੌਤ ਹੋ ਚੁੱਕੀ ਹੈ। ਤੇਜ਼ ਰਫ਼ਤਾਰ ਅਕਸਰ ਹੀ ਲੋਕਾਂ ਦੇ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਘਟਨਾ ਘਟਦੀਆਂ ਨੇ, ਲੋਕ ਆਪਣੀਆਂ ਜਾਨ ਜਿਹੜੀਆਂ ਉਹ ਗਵਾ ਦਿੰਦੇ ਨੇ ਇਹਨਾਂ ਹਾਦਸਿਆਂ ਦੇ ਵਿੱਚ। ਪਰ ਇੱਥੇ ਤਾਂ ਵਿਚਾਰਾ ਇੱਕ ਆਦਮੀ ਜਿਹੜਾ ਸੜਕ ਤੇ ਜਾ ਰਿਹਾ ਸੀਗਾ, ਤੇਜ਼ ਰਫ਼ਤਾਰ ਟਰੱਕ ਦੇ ਕਰਕੇ ਜਦੋਂ ਟਰੱਕ ਪਲਟਿਆ, ਉਹ ਬੋਰੀਆਂ ਜਿਹੜੀਆਂ ਸੀ ਉਹਦੇ ਉੱਪਰ ਗਿਰ ਗਈਆਂ ਔਰ ਉਹ ਥੱਲੇ ਹੀ ਜਿਹੜਾ ਫਸ ਗਿਆ ਔਰ ਉਹਦੀ ਮੌਤ ਹੋ ਗਈ ਹੈ। ਨਮਕ ਦੇ ਥੱਲੋਂ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਲੋਕਾਂ ਨੇ ਕੱਢੀ ਹੈ। ਬੜੀ ਮੰਦਭਾਗੀ ਜਿਹੜੀ ਘਟਨਾ ਇਹ ਫਿਰੋਜ਼ਪੁਰ 'ਚ ਵਾਪਰੀ ਹੈ। ਫਿਲਹਾਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਟਰੱਕ ਪਲਟਿਆ ਹੋਇਆ ਚੌਂਕ ਦੇ ਵਿੱਚ।
ਤੇ ਪੁਲਿਸ ਆਪਣੀ ਕਾਰਵਾਈ ਜਿਹੜੀ ਹੈ ਕਰ ਰਹੀ ਹੈ ਔਰ ਦੇਖਣਯੋਗ ਇਹ ਗੱਲਬਾਤ ਹੋਏਗੀ ਕਿ ਆਖਰ ਹੁਣ ਜਿਹੜੀ ਹੈ ਪੁਲਿਸ ਉਹ ਕੀ ਕਾਰਵਾਈ ਕਰੇਗੀ ਟਰੱਕ ਡਰਾਈਵਰ ਦੇ ਉੱਪਰ। ਟਰੱਕ ਡਰਾਈਵਰ ਨੂੰ ਵੀ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਉਹ ਜਿਹੜਾ ਹੈ ਆਪਣਾ ਐਡਮਿਟ ਕਰਵਾ ਦਿੱਤਾ ਗਿਆ ਤੇ ਨਾਲ ਦਾ ਜਿਹੜਾ ਇੱਕ ਹੈਲਪਰ ਸੀਗਾ, ਉਹ ਜਿਹੜਾ ਸੀ ਉਹ ਹੱਲੇ ਫਿਲਹਾਲ ਉਹ ਠੀਕ ਹੈ, ਉਹ ਪੁਲਿਸ ਵਾਲਿਆਂ ਕੋਲ ਹੈਗਾ ਤੇ ਉਹਦੇ ਕੋਲ ਸਾਰੀ ਜਾਂਚ ਪੜਤਾਲ ਕਰ ਰਹੇ ਨੇ, ਕਿੱਥੋਂ ਦਾ ਟਰੱਕ ਸੀ, ਡਰਾਈਵਰ ਦਾ ਕੀ ਨਾਮ ਸੀ, ਕਿੱਥੋਂ ਦਾ ਰਹਿਣ ਵਾਲਾ ਸੀਗਾ, ਉਹ ਸਾਰੀ ਗੱਲਬਾਤ ਜਿਹੜੀ ਹੈ ਪੁਲਿਸ ਆਪਣੀ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ।
हाँ सर, मैं सो रहा था और ड्राइवर जैसे मतलब गाड़ी अचानक घटना हुई तो मैं ड्राइवर को बोला, क्या हुआ? बोल रहा था इधर से बाइक आया है, उसके बचाने के चक्कर में हो गया भाई।
तो ये इस पे क्या था, गाड़ी पे क्या था?
गाड़ी में नमक था जी।
तो कहाँ से आ रहे थे आप?
मैं तो वही रावतसर से बैठ के आया हूँ, इनके साथ में बैठ के आया हूँ। ड्राइवर और कंडक्टर है ना, वो दोनों भाग गए।
भाग गए।
जाना कहाँ?
तो एक की मौत भी हुई है, गाड़ी के नीचे भी आ गया कोई?
हाँ, आया, मैं खुद कटवाया हूँ उसको, मैं खुद मदद किया उसकी।
तो उसकी मौत हो गई?
हो गई तो सर।
जाना कहाँ था, नमक लेके कहाँ जा रहे थे?
वो उनको ही पता था सर, मैं तो यहाँ ही आया था। वो जलालाबाद।
जो ड्राइवर है, जो ड्राइवर जख्मी हुआ है, उसका ड्राइवर का नाम क्या है, क्या नाम है उसका?
उसका शायद मेरे को पता नहीं है, वो सेठ को पता है जी। मैं तो सेठ ने भेजा था मेरे को।
तुम्हारा क्या नाम है?
मेरा नाम दुर्गाराम है।
ਮੈਂ ਗੁੱਡੀਆਂ ਨੂੰ ਲੈਣ ਜਾ ਰਿਹਾ ਸੀਗਾ ਸਕੂਲ ਤੇ ਓਵਰ ਸਪੀਡ ਸੀਗਾ। ਓਵਰ ਸਪੀਡ ਕਰਕੇ ਉਹਨਾਂ ਤੋਂ ਓਵਰ ਸਪੀਡ ਦੇ ਕੱਟ ਵੱਜਾ ਤੇ ਉਹ ਨਾਲ ਹੀ ਪਲਟ ਗਿਆ। ਇੱਕ ਬਜ਼ੁਰਗ ਜਾ ਰਹੇ ਸੀਗੇ ਵਿਚਾਰੇ ਪੈਦਲ, ਉਹਨਾਂ ਦੇ ਉੱਪਰ ਡਿੱਗ ਪਿਆ, ਉਹਨਾਂ ਦੀ ਡੈਥ ਹੋ ਗਈ।
आपका क्या नाम है, कहाँ के रहने वाले हैं?
ਮੇਰਾ ਨਾਮ ਤਾਂ ਸੌਰਵ ਸ਼ਰਮਾ ਹੈ, ਫਿਰੋਜ਼ਪੁਰ ਕੈਂਟ ਦਾ ਰਹਿਣ ਵਾਲਾ, ਵਾਰਡ ਨੰਬਰ 6।
ये देखो, हमारे आने से पहले जो गड्डी थी वो पलट चुकी थी, तो अभी हम मौके पे पहुंचे हैं, इन्वेस्टिगेशन कर रहे हैं।
तो सर, ये इस गाड़ी में क्या था?
ये नमक, इसमें नमक लोड है।
तो एक आदमी की डेथ भी हो गई सर?
हाँ, एक आदमी को हॉस्पिटल शिफ्ट किया गया है और अभी नहीं, अभी इन्वेस्टिगेशन कर रहे हैं पूरी।
तो ड्राइवर का नाम क्या है सर?
इन्वेस्टिगेशन के बाद जो फैक्ट सामने आएंगे, उसके अकॉर्डिंग जो कार्रवाई वो कर देंगे।
ਸਰ, ਕਿੱਥੋਂ ਆ ਰਿਹਾ ਸੀ ਟਰੱਕ ਤੇ ਕਿੱਥੇ ਜਾਣਾ ਸੀ?
अभी ये इन्वेस्टिगेशन का पार्ट है अभी।
ਸਰ, ਕੀ ਚੀਜ਼ ਹੈਗੀ ਹੈ ਟਰੱਕ 'ਚ?
नमक लोड है, नमक।
सर, जिसकी डेथ हुई है सर, ट्रक के नीचे आने, वो सर कौन है जी?
ये अभी वेरीफाई कर रहे हैं, उसको वेरीफाई करके फिलहाल तो उसको हॉस्पिटल के लिए भेज दिया गया है। उसके बाद सारा वेरीफाई करके, इन्वेस्टिगेशन करके प्रॉपर जो प्रोसीडिंग होगी वो कर देंगे।
ਸਰ, ਸ਼ੁਰੂਆਤੀ ਜਾਂਚ 'ਚ ਕੀ ਆਇਆ ਕਿ ਕਿਵੇਂ ਇਹ ਟਰੱਕ
अभी तो जांच